ਅਸ਼ੋਕ ਜੂਸ ਬਾਰ ਚੋਪਾਟੀ ਮਾਰਕੀਟ ਹਰਗੋਬਿੰਦ ਨਗਰ ਨੇ ਗਰਮੀਆਂ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਵਾਸੀਆਂ ਨੂੰ ਕੀਤੀ ਖਾਸ ਅਪੀਲ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਯਸ ਭਾਈ, ਕੀ ਹਾਲ ਚਾਲ ਆ ਜੀ? ਅੱਜ ਤੁਸੀਂ ਇੱਥੇ ਚਪਾਟੀ 'ਚ ਘੁੰਮ ਰਹੇ, ਕਿੱਦਾਂ ਹਾਲ ਚਾਲ ਤੁਹਾਡਾ? ਤੁਸੀਂ ਆਏ ਸਾਡੇ ਕੋਲ। ਦੇਖੋ ਜੀ, ਹੁਣ ਗਰਮੀਆਂ ਆ ਗਈਆਂ। ਗਰਮੀਆਂ ਦੇ ਦਿਨਾਂ ਦੇ ਵਿੱਚ ਲੋਕੀ ਪੇਟ ਹੀ ਠੰਡਕ ਲੱਭਦੇ ਹੁੰਦੇ, ਕੀ ਪੀਏ, ਕੀ ਪੀਏ। ਆਓ ਤੁਹਾਨੂੰ ਦਿਖਾਉਂਦੇ ਆ, ਅੱਜ ਤਾਜ਼ੇ ਮੈਂਗੋ ਦਾ ਸੀਜ਼ਨ ਆ ਗਿਆ, ਤਾਜ਼ਾ ਗੋਲਡਨ ਮੈਂਗੋ ਆ ਗਿਆ। ਦੇਖੋ, ਇੰਨੇ ਸੋਹਣੇ ਸੋਹਣੇ ਮੈਂਗੋ ਸਾਡੇ ਕੋਲ ਲੱਗੇ ਆ, ਐਨ ਤਾਜ਼ਾ ਗੋਲਡਨ ਮੈਂਗੋ। ਇਹ ਤਾਜ਼ੇ ਰਸ ਪਾ ਕੇ ਵਧੀਆ ਮੈਂਗੋ ਬਣਾਉਂਦੇ ਆ। ਨਾਲ ਮਜੀਟੋ, ਜੇ ਕੋਈ ਜ਼ਿਆਦਾ ਖਾ ਪੀ ਜੇ, ਮਜੀਟੋ ਪੀਓ ਸਾਡੇ ਕੋਲ। ਮਜੀਟੋ ਪੀ ਕੇ ਐਨ ਠੰਡਕ ਹੁੰਦੀ ਆ। ਜੇ ਗਰਮੀਆਂ ਦੀ ਚਾਲੂ ਹੋ ਗਿਆ, ਤੁਸੀਂ ਆਓ, ਅੰਬਾਂ ਦਾ ਸੇਕ ਪੀਓ ਤਾਂ ਆਪਣੀ ਗਰਮੀ ਦਾ ਪੇਟ ਦੀ ਠੰਡਕ ਲਾਓ।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ, ਜਿੱਦਾਂ ਗਰਮੀਆਂ ਦੇ ਦਿਨ ਆ ਰਹੇ ਆ?
ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ, ਗਰਮੀਆਂ ਆ ਗਈਆਂ, ਤਾਜ਼ੇ ਮੈਂਗੋ ਦਾ ਤਾਜ਼ਾ ਤਾਜ਼ਾ ਰਸ ਪੀਓ ਆ ਕੇ, ਨਾਲ ਨਿੰਬੂ ਪਾ ਕੇ ਵਧੀਆ ਤਰੀਕੇ ਨਾਲ ਮਜੀਟੋ ਬਣਾਉਂਦੇ ਆ। ਤਰ੍ਹਾਂ ਤਰ੍ਹਾਂ ਦੇ ਮਜੀਟੋ ਹੈਗੇ ਆ, ਉਹ ਪੀਓ ਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਆ ਕੇ ਆਪਣੀ ਸਵਾਸਥ ਦਾ ਖਿਆਲ ਰੱਖੋ ਤੇ ਵਧੀਆ ਸੇਕ ਪੀਓ। ਅਸ਼ੋਕ ਜੂਸ, ਹਰਗੋਬਿੰਦ ਨਗਰ ਚਪਾਟੀ, ਫਗਵਾੜਾ।